ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਤੇ ਆਪਾਂ ਲੱਗੇ ਹੋਏ ਆ ਘਰ ਦੇ ਕੰਮਕਾਰ ਕਰਨ ਜੀ। ਤੇ ਬਾਜ ਲੱਗਿਆ ਹੋਇਆ ਜੀ, ਬਾਜ ਨੂੰ ਹੈਗੀ ਹੈ ਜੀ ਛੁੱਟੀ। ਬਾਜ ਲੱਗਿਆ ਹੋਇਆ ਜੀ ਆਪਣੇ ਟਰੈਕਟਰ ਨਾਲ ਖੇਲਣ ਅੱਜ। ਬਾਜ ਨੇ ਕਰੀ ਹੈ ਜੀ ਬਹੁਤ ਮਸਤੀ। ਚਲੋ ਜੀ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ, ਬੁਲਾ ਦਿਓ ਜੀ।
ਕਾਕਾ ਜੀ, ਅ- ਅਗਲੀ ਵੀਡੀਓ ਚ ਮਿਲੇਗਾ। ਕੱਲ ਤੈਨੂੰ ਮੈਂ ਟਰੈਕਟਰ ਤੇ ਕੇ ਕਹਾਂ।
ਦਿਖਾ ਦਿਓ, ਦਿਖਾ ਦਿਓ, ਟਰੈਕਟਰ ਦਾ ਦਿਖਾਇਆ।
ਚਲੋ ਬਈ, ਵੀਡੀਓ ਬੰਦ ਨਾ ਕਰ ਦਿਓ ਮੇਰੀ।
ਚਲੋ ਜੀ, ਮਿਲੋ ਜੀ ਮਨਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ।
ਪੀ ਪੀ ਪੀ।
ਤੇ ਆਪਾਂ ਲੱਗੇ ਜੀ ਕੰਮਕਾਰ ਕਰਨ। ਬਾਕੀ ਕੱਲ੍ਹ ਵਾਲੀ ਵੀਡੀਓ 'ਚ ਮੈਂ ਬੋਲਿਆ ਤਾਂ ਵੀ ਰਿਸ਼ਤੇਦਾਰੀ ਜਾਉਂਗੇ, ਉਹ ਸਾਡਾ ਹੋ ਗਿਆ ਕੈਂਸਲ। ਅੱਜ ਅੱਜ ਸਾਨੂੰ ਅਚਾਨਕ ਕੰਮ ਨਿਕਲਿਆ ਆ ਤੇ ਕੁਝ ਸਮਾਨ ਵਗੈਰਾ ਵੀ ਲੈ ਕੇ ਆਉਣਾ ਤਾਂ ਕੱਲ੍ਹ ਕੋਲ ਤੇ ਮਿਸਤਰੀ ਨੇ ਵੀ ਲੱਗਣਾ, ਇਹਦੇ ਕਰਕੇ ਫਿਰ ਅਸੀਂ ਇੱਕ ਦੋ ਦਿਨ ਅੱਗੇ ਪਾਤਾ ਵੀ ਚੱਲ ਫਿਰ ਦੇਖੀ ਜਾਊਗੀ।
ਕਾਜੀ ਕਮਤਰ ਰਾਤੀ।
ਆਪਾਂ ਲੱਗੇ ਜੀ ਕੰਮ ਕਾਰ ਕਰਨ ਘਰ ਦੇ, ਬਾਕੀ ਕੱਖ ਕੰਡਾ ਕਰਨਾ, ਮੱਝਾਂ ਮੁੱਝਾਂ ਹਲੇ ਬਾਹਰ ਕੱਢਣੀਆਂ, ਰੂਟੀਨ ਡੇਲੀ ਦਾ ਆਪਣਾ ਉਹ ਪੂਰਾ ਕਰਨ ਲੱਗੇ।
ਬਸ ਉਹੀ ਡੇਲੀ ਦਾ ਰੋਜ਼ ਕੰਮ ਉਹੀ ਆਪਣਾ।
ਤੇ ਬਾਕੀ ਲਖਵਿੰਦਰ ਦੱਸ ਦਿੰਦੇ ਜੀ ਤੁਹਾਨੂੰ,
ਮੰਮਾ, ਮੈਂ ਗਾਇਸ ਨੂੰ ਟਰੈਕਟਰ ਲੈ ਕੇ ਖਾਣਾ।
ਦਿਖਾ ਦਿਓ ਜੀ ਗਾਇਸ ਨੂੰ ਟਰੈਕਟਰ ਚਲਾ ਕੇ ਦਿਖਾ ਦਿਓ।
ਤੇ ਆਪਾਂ ਮੈਂ ਚੱਲੀ ਹਾਂ ਜੀ ਹੁਣ, ਘਰ ਦੇ ਕੰਮ ਕਾਰ ਨਿਬੜ ਗਏ ਆ।
ਮੰਮਾ, ਗਾਇਸ ਨੂੰ ਟਰੈਕਟਰ
ਸਵੇਰੇ ਆਪਾਂ ਨੇ ਬਣਾਈ ਸੀ, ਕੋਈ ਨਾ ਦਿਖਾ ਦੀ ਦਿਖਾ ਦੀ।
ਚਾਰੇ ਖਾਣਾ ਗਾਇਸ।
ਤੇ ਹੁਣ ਆਪਾਂ ਕਰੀਏ ਥੋੜੀ ਜੀ ਰੈਸਟ ਤੇ ਉਹ ਤੋਂ ਬਾਅਦ ਫਿਰ ਚੱਲਦੇ ਆ ਜੀ, ਫਿਰ ਕਰਦੇ ਆ ਜੀ ਕੰਮ, ਫਿਰ ਮਿਲਦੇ ਆ ਜੀ ਤੁਹਾਨੂੰ।
ਮੰਮਾ, ਮੈਂ ਗਾਇਸ ਨੂੰ
ਆ ਲਓ ਜੀ, ਬਾਜ ਨੇ ਟਰੈਕਟਰ ਦਿਖਾਣਾ ਜੀ ਤੁਹਾਨੂੰ ਚਲਾ ਕੇ, ਦੇਖ ਲਓ ਜੀ ਬਾਜ ਦਾ ਟਰੈਕਟਰ ਦੇਖ ਲਓ।
ਆਹ ਕੋ ਟੀਲੀ ਪਾ ਮਾਰਦਾ ਮੈਂ ਜਕੜ ਜਕੜ ਗੱਲਾਂ ਜਕੜ ਜਕੜ ਟਰਾਲੀ ਆਦੀ ਆਦੀ ਐਕੜ ਮਾਰੇਗੀ।
ਹੂੰ ਠੀਕ ਹੈ,
ਲੈ ਮੈਂ ਪਿੱਛੇ ਨੂੰ ਵੀ ਮਾਰ ਕੇ ਕੰਮ ਦੇਖਿਆ ਭਾਈ ਭਾਈ ਗਏ।
ਉਧਰ ਨਾ ਮਾਰਿਓ, ਟੁੱਟ ਨਾ ਜਾਵੇ ਪਲਾਈ। ਇੱਧਰ ਆ ਜਾ ਨੀਚੇ ਇੱਧਰ। ਹਾਂਜੀ, ਆਪਾਂ ਲੱਗੇ ਆ ਜੀ ਮੱਝਾਂ ਚੋਣ। ਮੱਝਾਂ ਕੱਢ ਲਈਆਂ ਆਪਾਂ ਨੇ ਬਾਹਰ। ਮਨਦੀਪ ਲੱਗੀ ਆਪਣਾ ਇੱਧਰ ਗੋਹੇ ਕੂੜੇ ਦਾ ਕਰਨ। ਤੇ ਕਰੀਏ ਜੀ ਫਿਰ ਹੁਣ ਮੱਝਾਂ ਦਾ।
ਇਹਨੂੰ ਫੌਜ ਦੇ ਵਿੱਚ ਪਤਾ ਕਿਆ ਬੋਲਦੇ?
ਹੂੰ
ਇਹਨੂੰ ਬੋਲਦੇ L M G, light machine gun.
ਹੂੰ
ਵੀ ਇੰਨੀ ਤਾਂ ਰਫਲ ਨਹੀਂ ਕੰਮ ਆਉਂਦੀ ਜਿੰਨਾ ਇਹਦੀ ਜ਼ਰੂਰਤ ਪੈਂਦੀ ਫੌਜ ਮਾ। ਇਹਨੂੰ ਐਲ ਐਮ ਜੀ ਬੋਲਦੇ, ਲਾਈਟ ਮਸ਼ੀਨ ਗਨ।
ਅੱਛਾ,
ਹੂੰ
ਬੱਦਲ ਫੇਰ ਹੋ ਗਿਆ ਦੁਬਾਰਾ।
ਵਧੀਆ ਪੈਸੇ ਜਿੰਨਾ ਚੰਗਾ।
ਆਹੋ, ਲੋਕਾਂ ਦੀ ਕਣਕਾਂ ਜਿਹੜੀਆਂ ਵੀ ਹੈਗੀਆਂ ਚੱਕ ਹੋ ਜਾਣ।
ਓਏ ਯਾਰ, ਕਣਕਾਂ ਸਭ ਰੱਬ ਆਪੇ ਦੇਖਦਾ। ਹੁਣ ਆਏ ਤਾਂ ਪੰਜਾਹ ਕਿੱਲੇ ਨੂੰ ਇੱਕ ਸਾਲ ਤੁਸੀਂ ਇੱਥੇ ਅੱਗ ਲੱਗ ਗਈ, ਇਕੱਠੇ ਪੰਜਾਹ ਕਿੱਲੇ ਲੱਗ ਗਏ, ਉਹ ਕਿਹੜਾ ਕਿਸੇ ਨੇ ਕਰਤੇ,
ਹਾਂ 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 ਆਹੋ।
ਉਹ ਵੀ ਤਾਂ ਕੁਦਰਤੀ ਹੋਣਾ, ਰੱਬ ਆਪੇ ਦੇਖਦਾ ਸਭ। ਜਿਹਨੂੰ ਜਿੰਨਾ ਮਿਲਣਾ ਉਨਾ ਹੀ ਮਿਲਣਾ, ਕਿਸੇ ਨੂੰ ਘੱਟ ਨਹੀਂ, ਕਿਸੇ ਨੂੰ ਵੱਧ ਨਹੀਂ। ਇਹ ਰੱਬ ਦੇ ਰੰਗ ਆ ਸਾਰੇ, ਪਰਮਾਤਮਾ ਦੇ।
ਹੁਣ ਫਿਰ ਮੈਂ ਪਹਿਲਾਂ ਪਹਿਲਾਂ ਗਾ ਗਾਂ ਚੋਣ ਲੱਗਾ, ਕਿਆ ਕਰਨ ਲੱਗਾ?
ਨਹੀਂ ਨਹੀਂ ਨਹੀਂ, ਤੁਸੀਂ ਰਹਿਣ ਦਿਓ ਜੀ, ਤੁਸੀਂ ਰੈਸਟ ਕਰੋ ਜੀ ਅੱਜ, ਮੈਂ ਚੋਣਾ ਹੈ ਜੀ।
ਹੋਰ ਫਿਰ ਮਰਜ਼ੀ ਹੈ, ਬੈਠ ਜੰਨੀ, ਮੈਨੂੰ ਕਿਆ, ਮੈਂ ਆਪਣਾ ਘਰ ਨੂੰ ਅੰਦਰ ਨੂੰ।
ਜੀ ਮੈਨੂੰ ਆਉਂਦੀ ਨਹੀਂ ਹੈਗੀ ਜੀ, ਚੋ ਤਾਂ ਮੈਂ ਦਵਾਂ ਜੀ, ਦੋ ਕੁ ਲੱਤਾਂ ਖਾ ਕੇ ਮੈਂ ਬੈਠ ਦੂੰਗਾ ਤੁਹਾਡੇ ਕੋਲ ਨੂੰ। ਮੈਂ ਚੱਲਿਆ ਤਾਂ ਸੂਏ ਬਾਹਰ ਨੂੰ, ਤਾਂ ਮੈਂ ਪਹਿਲਾਂ ਆਹ ਕੰਮ ਨਿਬੇੜ ਲਵਾਂ ਆ, ਫਿਰ ਉਹੀ ਉੱਪਰ ਰੋਲੀ ਜਾਣਾ, ਉਹਦਾ ਫਾਇਦਾ ਨਹੀਂ ਹੈਗਾ।
ਹੂੰ
ਲੋ ਜੀ, ਮੈਂ ਆਪਣਾ ਕੰਮ ਕਰ ਲਿਆ ਫਿਨਿਸ਼, ਤੇ ਆਹ ਦੇਖੋ ਆਪਣੀ ਸਾਫ ਸਫਾਈ ਐਨ ਡਨ ਹੈ, ਪੱਖੇ ਚੱਲ ਰਹੇ ਆ ਵੀ ਸਾਰਾ ਸੁੱਕ ਜਵੇ ਇਹ। ਤੇ ਚੀਕੂ ਘੁੰਮ ਰਿਹਾ, ਲਖਵਿੰਦਰ ਲੱਗੇ ਹੋਏ ਆ ਮੱਝਾਂ ਚੋਣ ਗਾਵਾਂ। ਇੱਕ ਗਾਂ ਦੇ ਮੂਹਰੇ ਬੈਠਣਾ ਪੈਂਦਾ, ਉਹ ਤਾਂ ਮੈਂ ਚਵਾਤੀ ਉਹ ਵਾਲੀ, ਤੇ ਹੁਣ ਆਹ ਗਾਂ ਨੂੰ ਲੱਗੇ ਵੇ ਚੋਣ। ਇਹ ਵਿਚਾਰੀ ਵਧੀਆ ਸੀਲ ਹੈ, ਸਾਊ ਹੈ, ਇਹ ਕੋਈ ਤੰਗ ਪਰੇਸ਼ਾਨ ਨਹੀਂ ਕਰਦੀ ਹੈਗੀ। ਤੇ ਇਸ ਤੋਂ ਬਾਅਦ ਮੈਂ ਚੱਲਿਆ ਕੱਖ ਲੈਣ, ਤੇ ਇੱਕ ਦੋ ਕੰਮ ਹੋਰ ਆ, ਮਸ਼ੀਨ ਵਾਲੇ ਨਾਲ ਗੱਲ ਕਰਨੀ ਆ, ਕਣਕ ਵੀ ਉਹ ਕਰਨੀ ਹੈ, ਵਢਵਾਉਣੀ ਹੈ ਆਪਣੀ। ਤਾਂ ਬਾਕੀ ਲਖਵਿੰਦਰ ਨੂੰ ਮਿਲਦੇ ਆ ਜੀ। ਸੰਧੂ ਸਾਹਿਬ ਲੱਗੇ ਵੇ ਗਾਂ ਚੋਣ ਵਾਸਤੇ। ਪ੍ਰਧਾਨ ਜੀ ਕਾ ਕਰਦੇ ਬਾਈ ਜੀ?
ਮੈਂ ਚੋਣੀ ਆਉਣੀ ਆ ਮੈਸਾਂ, ਮੱਖੀ ਬਹੁਤ ਹੋਈ ਪਈ ਆ।
ਉਹ ਛਿੜਕ ਹੋਣੀ ਸੀ ਦਵਾਈ ਦੀ। ਚੱਲ ਚੋਲਾ ਫਿਰ, ਚੋ ਕੇ ਫਿਰ ਬਾਅਦ ਚ ਬਣਾਉਂਗੀ ਵੀਡੀਓ ਤੂੰ।
ਹਾਂ, ਥੋੜਾ ਦੁੱਧ ਨਾ ਉਹ ਦੂਸਰੀ ਕੈਨੀ ਚ ਪਵਾ ਲੈਣਾ ਤਾਂ ਬੜੀ ਚ, ਫਿਰ ਬੜੀ ਕੈਨੀ ਅੰਦਰ ਨੂੰ ਲੈ ਜਾਣੀ ਸੀ।
ਠੀਕ ਹੈ ਜੀ। ਦੱਸਦੀ ਮੈਨੂੰ।
ਹਾਂਜੀ, ਆਪਾਂ ਆਏ ਹੋਏ ਆ ਜੀ ਖੇਤਾਂ ਵਿੱਚ ਤੇ ਬੱਦਲਵਾਈ ਹੋਈ ਹੋਈ ਹੈ ਬਹੁਤ। ਮਨਦੀਪ ਵੱਢ ਰਹੇ ਹੈ ਬਰਸੀਨ। ਅੱਜ ਤਾਂ ਆਪਣਾ ਬਹੁਤ ਟਾਈਮ ਪਿੱਛੇ ਤੋਂ ਗੇੜਾ ਵੱਜਿਆ ਖੇਤਾਂ 'ਚ। ਮੈਂ ਤਾਂ ਤਕਰੀਬਨ ਮੈਂ ਕਹਿੰਦੀ ਪੰਦਰਾਂ ਵੀਹ ਦਿਨ ਪਿੱਛੇ ਤੋਂ ਆਈ ਹੋਣੀ ਆ ਮੈਂ।
ਹਾਂ, ਆਰਾਮ ਨਾਲ ਲੰਘ ਗਿਆ ਇੰਨੇ ਕੁ ਦਿਨ ਤਾਂ।
ਪੰਦਰਾਂ ਦਿਨ ਵੀਹ ਦਿਨ ਪਿੱਛੇ ਤੋਂ ਵੀ, ਉਹ ਤੋਂ ਪਤਾ ਨਹੀਂ ਜ਼ਿਆਦਾ ਹੀ ਦਿਨ ਪਿੱਛੇ ਤੇ ਆਈ ਹੋਵਾਂ। ਤੇ ਆ ਦੇਖੋ ਬੱਦਲਵਾਈ ਬਹੁਤ ਹੋਈ ਹੋਈ ਆ। ਇੱਧਰ ਬਾਜ ਆਉਂਦਾ, ਕਹੀ ਚੱਕੀ।
ਬਾਜ ਜ਼ਿਮੀਦਾਰ ਆ ਫਿਰ ਆਪਣੀ। ਧੱਕਾ ਤੋੜਨ ਦਾ ਵਾਸਤਾ ਨਾ ਇਹਨੂੰ।
ਪੰਗੇ ਲਈ ਜਾਣੇ।
ਕਿਆ ਕਰਨਾ ਜੀ ਹੁਣ ਆਪਾਂ ਨੇ? ਕਹੀ ਲਿਆਂਦੀ ਐ, ਪੈਰ ਤੇ ਵੱਜੂਗੀ, ਟਿਕ ਜੀ ਦਾ ਹੁੰਦਾ।
ਬਾਜ ਬੁੱਗੇ ਰੋਈ ਨਾ ਮੇਰੇ ਕੋਲ ਨੂੰ ਨਾ ਆਇਆ ਕਿਤੇ।
ਹਾਂ, ਜੇ ਪੈਰ ਤੇ ਵੱਜੀ ਨਾ ਫਿਰ ਉਹ ਹੀ ਨਾ।
ਮੈਂ ਤੇ ਤੈਨੂੰ ਮੈਂ ਚਾਹ ਕੇ ਕਦਾ ਉਹਦੀ ਦੇਖੀ ਕਰੇ ਚਾਹ ਕੇ।
ਹਾਂ, ਨਹੀਂ ਨਹੀਂ, ਹਲੇ ਨਹੀਂ ਦੇਖੀ ਚਲਾ ਕੇ।
ਇਹੀ ਹੈ ਨਾ ਸਿਆਣਾ ਇੱਕ ਧਰਤੀ ਪਰ।
ਹਾਂ, ਤੇ
ਇਹ ਬਾਜ ਹੈ, ਜਿਹੜਾ ਬਾਜ ਹੈ ਇਹ ਸਿਆਣੀ ਮੰਮਾ ਦਾ ਸਿਆਣਾ ਪੁੱਤ ਹੈ ਇਹ।
ਹੂੰ, ਉਹੀ ਤਾਂ ਹੈ।
ਚਾਚਾ ਅਰੇ ਕਗਈ ਕਿੰਨਾ ਸੋਹਣਾ ਸੋਹਣਾ ਚੋਜਾ ਹੁੰਦਾ।
ਲੈ ਲੈ ਲੈ,
ਦੇਖੋ ਗਾਇਸ, ਕਿੰਨਾ ਸੋਹਣਾ ਸੋਹਣਾ ਸੋਸਨ ਹੁੰਦਾ, ਮੌਸਮ ਹੁੰਦਾ।
ਇਹ ਸ਼ੋਸ਼ਣ ਹੁੰਦਾ ਹੈ।
ਚਾਚਾ
ਮੌਸਮ ਆ ਉਹ ਮੌਸਮ
ਚਾਚਾ ਹੈ ਚਾਚਾ
ਜਾਂ ਵੈਦਰ ਕਹਿ ਲੈ, ਵੈਦਰ।
ਬੈਟਰੀ ਨੇ ਸਾਡੀ ਹੈ।
ਮੱਛਰ ਲੜਦਾ, ਮੱਛਰ ਲੜਦਾ। ਬਰਸੀਨ ਵੱਢ ਲੈ, ਤੂੰ ਵੀ ਵੱਢ ਲੈ ਬਰਸੀਨ।
ਲੈ ਦਾਤੀ ਨਹੀਂ ਹੈਗੀ, ਹੋਰ ਨਾ ਪੰਗਾ ਪਵਾ ਦੀ ਮੇਰੀ ਜਾਨ ਨੂੰ ਯਾਰ।
ਤੇ
ਮੈਂ ਕਈਓ ਮਾਰੂਗਾ
ਚਲੋ ਫਿਰ।
ਕਹੀ ਨਾਲੇ ਵੱਢ ਦੂਗਾ ਫਿਰ ਫੇਰ ਉਹ।
ਆਹੋ, ਇਹ ਵੀ ਹੈ। ਚਲੋ ਜੀ, ਫਿਰ ਮਨਦੀਪ ਲੱਗੇ ਹੋਏ ਹੁਣ ਬਰਸੀਨ ਵੱਢਣ ਤੇ।
ਮਹਾ ਵੱਢ ਲਵਾਂ ਯਾਰ, ਇੱਕ ਅੱਧੀ ਭਰੀ ਜਿਹੜੀ ਵੱਢ ਹੁੰਦੀ ਲਾਹੇ ਦੀ ਉਹ ਹੈ।
ਹਾਂ, ਮੀਂਹ ਦਾ ਵੀ ਨਹੀਂ ਨਾ ਪਤਾ ਹੈਗਾ।
ਉਹੀ ਗੱਲ ਹੈ,
ਹੂੰ, ਸਹੀ ਗੱਲ ਹੈ।
ਬੈਟਾ ਦੀ।
ਪਈ ਹੋਊਗੀ ਚੱਕ ਕੇ ਪਾ ਤਾਂ ਦਊਂਗੇ।
ਇਹ ਤਾਂ ਹੈ, ਲਾਈਟ ਵੀ ਨਹੀਂ ਹੈਗੀ।
ਮਿੰਟ ਮਾ ਪ੍ਰੋਗਰਾਮ ਬਣ ਜਾਂਦਾ ਕਿਤੇ ਆਉਣੇ ਗਾਣੇ ਦਾ।
ਆਹੋ, ਇਹ ਵੀ ਹੈ। ਇੱਕ ਭਰੀ ਵੱਢ ਹੋ, ਇੱਕ ਹੁਣ ਜੋਗੇ ਵੱਢ ਹੋ, ਚਲੋ ਉਹੀ ਬਹੁਤ ਹੈ।
ਦੋ ਚਾਹੀਦੀਆਂ ਹੁਣ ਜੋਗੀਆਂ ਮੈਨੂੰ।
ਦੋ ਤਾਂ ਹੀ ਵੱਢ ਹੁੰਦੀਆਂ, ਦਿਨ ਛਿਪ ਗਏ ਜਮੇ। ਚਲੋ ਜੀ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਵੀਡੀਓ ਨੂੰ ਤੇ ਕਰ ਦਿਓ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਕਰ ਦਿਓ। ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।